ਚੰਡੀਗੜ੍ਹ ਦੇ ਇੰਡਸਟਰੀਲਿਸਟ ਜਿਹੜੇ ਆ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਚੰਡੀਗੜ੍ਹ ਦੇ ਮੇਅਰ ਜਿਹੜੇ ਆ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
बिल्कुल, जैसे मुझे पता लगा कि व्यापारी भाई आज धरने पर बैठे हैं, उनकी कुछ छोटी बहुत समस्याएं आ रही हैं, जो उन्हें छोटी भी और बड़ी भी, उनकी समस्या को लेकर आज धरने में बैठना पड़ा। तो बड़ा दुर्भाग्यपूर्ण है कि प्रशासन उनकी बात नहीं सुन पा रहा और सेंट्रल गवर्नमेंट में उनकी सुनवाई नहीं हो पा रही है।
ਸਰ, ਉਹਨਾਂ ਵਪਾਰੀਆਂ ਦਾ ਕਹਿਣਾ ਵੀ ਉਹਨਾਂ ਦੀ ਮੰਗਾਂ ਜਿਹੜੀਆਂ ਬੜੀਆਂ ਪੁਰਾਣੀਆਂ ਹੈਗੀਆਂ, ਲਗਾਤਾਰ ਹਰ ਇੱਕ ਪਾਰਟੀ ਉਹਨਾਂ ਨੂੰ ਆਸ਼ਵਾਸਨ ਦਿੰਦੀ ਹੈ, ਪਰ ਉਹਨਾਂ ਦੀ ਮੰਗਾਂ ਤੇ ਹਾਲੇ ਤੱਕ ਗੌਰ ਨਹੀਂ ਕੀਤਾ ਗਿਆ।
जी बिल्कुल हो सकता है, परंतु मैं जब लास्ट टाइम आया था मुझे दो तीन समस्याएं बताई गई थी और उन पे मैं वर्क कर रहा हूँ और जल्दी उनका जो निवारण है वो कर देंगे। मुझे एक जो शौचालय है उसकी डिमांड रखी गई थी और एक पार्किंग की डिमांड रखी गई थी, उस पर वर्क चल रहा है, जल्दी उस पर मैं काम करा के वो करा दिया जाएगा।
ये तो होगी कारपोरेशन के रिलेटेड, कुछ इनकी एडमिनिस्ट्रेशन के रिलेटेड है। एडमिनिस्ट्रेशन लगातार इनको नोटिस भेज रहा है। इनका कहना है कि ये ये जो इंडस्ट्रियल प्लाट है इसको कमर्शियल यूज़ करने की हमें परमिशन दी जाए, यहाँ दुकानें शोरूम चलाने की हमें परमिशन दी जाए। वो डिमांड जो है उसको लेकर ये धरना करना।
बिल्कुल, उसमें आज जैसे कि कल हमारी एडवाइजरी काउंसिलिंग की मीटिंग थी, वो पोस्टपोन हो गई है, उसमें हम वो सारे मीटिंग बात रखेंगे, इनकी ज़ोरदार तरीके से बात रखी जाएगी। देखिए, नीड बेस्ड चेंज तो होना चाहिए, ज़रूरी नहीं है कि अगर हम इंडस्ट्री एरिया हैं तो थोड़ी दुकान नहीं कर सकते, किसी को कोई सस्ता सामान मिलता हो तो क्यों नहीं आएगा, होना चाहिए। इनका जो ये डिमांड कर रहे हैं बिल्कुल जायज़ कर रहे हैं।
तो ਮੇਅਰ ਸਾਹਿਬ ਦਾ ਕਹਿਣਾ ਹੈ ਕਿ ਜੋ ਵਪਾਰੀ ਵਰਗ ਜੋ ਡਿਮਾਂਡਸ ਕਰ ਰਿਹਾ ਉਹ ਬੜੀ ਜਾਇਜ਼ ਹੈਗੀਆਂ ਔਰ ਉਹਨਾਂ ਦੀ ਜਿਹੜੀ ਡਿਮਾਂਡਸ ਆ ਉਹ ਮੰਨੀ ਜਾਣੀ ਚਾਹੀਦੀ ਆ। ਆਪਾਂ ਸ- ਹੋਰ ਇੱਥੇ ਜਿਹੜੇ ਆ ਐਸਡੀਐਮ ਸਾਹਿਬ ਆਏ ਹੋਏ ਨੇ, ਐਸਡੀਐਮ ਸਾਹਿਬ ਜਿਹੜੇ ਆ ਉਹ ਉਹ ਦੇ ਅ, ਗੱਲ ਜਿਹੜੇ ਆ ਸੁਣ ਰਹੇ ਆ। ਆਪਾਂ ਸਰਜੀਤ ਸਰਜੀਤ ਜੀ, ਸਰਜੀਤ ਜੀ, ਕੀ ਡਿਮਾਂਡਸ ਕੀ ਹੈਗੀਆਂ ਮੇਨ? ਇੱਕ ਮਿੰਟ ਇੱਧਰ।
ਵਪਾਰੀਆਂ ਦੀ ਜਿਹੜੀ ਡਿਮਾਂਡ ਹੈ, ਉਹ ਚਾਲੀ ਸਾਲਾਂ ਤੋਂ ਹੀ ਰੈਗੂਲਰ ਚਲੀ ਜਾ ਰਹੀ ਹੈ। Lease hold to free hold, misuse ਦੇ ਨੋਟਿਸ ਦੇਈ ਜਾ ਰਹੇ ਹੈ। ਜਿਹੜੇ ਅਸੀਂ ਇੰਡਸਟਰੀਜ਼ ਹੈ, ਜਿਹੜੇ ਅਸੀਂ ਦੁਕਾਨਦਾਰ ਹੈ ਸਾਰੇ, ਉਹਦੇ ਅੰਦਰ ਜੇ ਅਸੀਂ ਛੋਟੀ ਜਿਹੀ ਚੇਂਜ ਕਰੀਏ ਵਿਦਇਨ ਪ੍ਰਮਿਸਿਸ, ਉਹ ਵੀ ਅਲਾਉ ਨਹੀਂ ਕਰਦੇ। ਉਹਦੇ ਦੋ ਦੋ ਕਰੋੜ ਰੁਪਏ ਦਾ ਨੋਟਿਸ, ਬਾਰਾਂ ਬਾਰਾਂ ਕਰੋੜ ਰੁਪਏ ਦਾ ਨੋਟਿਸ ਇਹਨਾਂ ਨੇ ਭੇਜੇ ਹੋਏ।
ਤੇ ਅ, ਅ, ਮੇਅਰ ਸਾਹਿਬ ਦਾ ਕਹਿਣਾ ਹੈ ਕਿ ਐਡਵਾਈਜ਼ਰੀ ਕੌਂਸਲ ਦੀ ਮੀਟਿੰਗ ਹੋਏਗੀ, ਉਸ 'ਚ ਇਹ ਮੁੱਦਾ ਚੱਕਾਂਗੇ। ਤੁਹਾਨੂੰ ਲੱਗਦਾ ਉਸ 'ਚ ਇਹ ਮੁੱਦਾ ਸੋਲਡ ਆਊਟ ਹੋ?
ਨਹੀਂ ਹੋ ਸਕਦਾ ਜੀ, ਨਹੀਂ ਹੋ ਸਕਦਾ, ਕਿਸੇ ਵੀ ਕੀਮਤ ਤੇ ਨਹੀਂ ਹੋ ਸਕਦਾ, ਜਦ ਤੱਕ ਵਪਾਰੀ ਇਕੱਠਾ ਹੋ ਕੇ ਸੜਕਾਂ ਤੇ ਨਹੀਂ ਤੁਰੇਗਾ ਜਿੰਨਾ ਅੱਜ ਤੁਰਿਆ।
ਜੀ।
ਅਸੀਂ ਆਪਣਾ ਹੱਕ ਲੈਣਾ ਵੀ ਜਾਣਦੇ ਹਾਂ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਝੁਕਾਉਣਾ ਵੀ ਜਾਣਦੇ ਹਾਂ। ਅਸੀਂ ਹਰ ਕੰਮ ਉਹ ਕਰਾਂਗੇ ਜਿਹੜਾ ਕਿ ਸਾਨੂੰ ਸਭ ਨੂੰ, ਪੂਰੀ ਵਪਾਰੀ ਏਕਤਾ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਜਿਹੜਾ ਠੀਕ ਲੱਗੇਗਾ, ਅਸੀਂ ਫਿਰ ਉਹ ਕਰਾਂਗੇ ਜੇ ਐਡਮਿਨਿਸਟ੍ਰੇਸ਼ਨ ਸਾਡੇ ਨਾਲ।
ਅ, ਲੱਕੀ ਸਾਹਿਬ ਸਾਡੇ ਨਾਲ, ਐਚ ਐਸ ਲੱਕੀ ਜੀ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਵਪਾਰੀਆਂ ਨੂੰ ਸੜਕਾਂ ਤੇ ਨਹੀਂ ਲੈਣਾ ਚਾਹੀਦਾ। ਵਪਾਰੀਆਂ ਦੀ ਮੰਗ ਜਿਹੜੀ ਹੈਗੀ, ਉਹਨਾਂ ਦੇ ਘਰ ਜਾ ਕੇ, ਉਹਨਾਂ ਦੀ ਦੁਕਾਨਾਂ ਤੇ ਜਾ ਕੇ ਸੋਲਵ ਕਰਨੀ ਚਾਹੀਦੀ ਹੈ। ਇੰਨਾ ਟੈਕਸ ਸਾਡੇ ਚੰਡੀਗੜ੍ਹ ਨੂੰ ਦਿੰਦੇ ਨੇ, ਸਾਡੇ ਸਿਟੀ ਨੂੰ ਦਿੰਦੇ ਨੇ। ਇਹਨਾਂ ਨੂੰ ਪਰੇਸ਼ਾਨ ਨਾ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਦਾ ਹੱਲ ਕਰੀਏ ਔਰ ਇਸ 'ਚ ਰਾਜਨੀਤੀ ਨਾ ਕਰਕੇ ਸਾਰਿਆਂ ਨੂੰ ਰਿਲੀਫ ਦਿਵਾਉਣ ਦੀ ਕੋਸ਼ਿਸ਼ ਕਰੀਏ।
ਅ, ਲੱਕੀ ਸਾਹਿਬ, ਜਿੱਦਾਂ ਵਪਾਰੀਆਂ ਦਾ ਕਹਿਣਾ ਵੀ ਉਹਨਾਂ ਦੀ ਜਿਹੜੀਆਂ ਇਹ ਮੰਗਾਂ ਹੈਗੀਆਂ ਬੜੀਆਂ ਪੁਰਾਣੀਆਂ ਹੈਗੀਆਂ, ਕੋਈ ਅੱਜ ਦੀ ਮੰਗ ਨਹੀਂ ਹੈਗੀ, ਪਰ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਸਾਡਾ ਹੱਥ ਜਿਹੜਾ ਹੈ ਉਹ ਨਹੀਂ ਫੜਿਆ।
ਮੈਂ ਤਾਂ ਇਹੀ ਕਹਿ ਰਿਹਾ ਕਿ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ। ਦਸ ਸਾਲ ਸਰਕਾਰ ਚਲੇਗੀ, ਹੁਣ ਤਾਂ ਤੀਸਰੀ ਟਰਮ ਹੈਗੀ ਇਸ ਸਰਕਾਰ ਦੀ ਔਰ ਐਡਮਿਨਿਸਟ੍ਰੇਸ਼ਨ ਬੈਠੀ ਹੈ, ਸਭ ਨੂੰ ਨਜ਼ਰ ਆ ਰਿਹਾ ਸਭ ਕੁਝ ਹੋ ਰਿਹਾ। ਅਸੀਂ ਤਾਂ ਤਿਆਰ ਆ। ਸਾਡੇ ਤੋਂ ਕਿੱਥੇ ਸਾਈਨ ਕਰਾਣੇ ਆ? ਐਮਪੀ ਤੋਂ ਸਾਈਨ ਕਰਾ ਲਓ, ਮੇਰੇ ਤੋਂ ਸਾਈਨ ਕਰਾ ਲਓ, ਬੋਲੋ। ਅਸੀਂ ਸਾਰੀ ਜਗ੍ਹਾ ਸਾਈਨ ਕਰਾਉਣ ਨੂੰ ਤਿਆਰ ਹਾਂ ਇਹਨਾਂ ਵਾਸਤੇ।
ਤੁਹਾਨੂੰ ਕੀ ਲੱਗਦਾ ਇਹ ਮੁੱਦਾ ਕਿੱਥੇ ਕੁ ਉਲਝਿਆ ਹੋਇਆ ਹੈ, ਕਿ ਸੈਂਟਰ ਮਿਨਿਸਟਰੀ ਚ ਉਲਝਿਆ ਹੋਇਆ ਜਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਉਲਝਿਆ ਹੋਇਆ? ਤੁਹਾਨੂੰ ਕੀ ਲੱਗਦਾ ਵੀ ਚੁੱਕ ਕਿੱਥੇ ਹੋ ਰਹੀ ਆ?
ਲੈਕ ਆਫ will, ਜਿਹੜੀ ਕੰਮ ਕਰਨ ਦੀ ਇੱਛਾ ਸ਼ਕਤੀ ਹੈ, ਉਹ ਨਹੀਂ ਹੈ। ਲੋਕਾਂ ਨੂੰ ਪਰੇਸ਼ਾਨ ਕਰਨਾ ਬਸ।
ਸਾ- ਅ, ਸਾਡੇ ਨਾਲ ਅ, ਚੰਡੀਗੜ੍ਹ ਰੈਜ਼ੀਡੈਂਸ ਫੈਡਰੇਸ਼ਨ ਦੇ ਜਿਹੜੇ ਆ ਉਹ ਪ੍ਰਧਾਨ ਹੈਗੇ ਉਹਨਾਂ। ਸਰ, ਕੀ ਲੱਗਦਾ ਵਪਾਰੀਆਂ ਦੀ ਜਿਹੜੀ ਮੰਗ ਆ, ਇਸ ਦੇ ਸੰਬੰਧ ਤੁਹਾਡਾ ਕੀ?
ਦੇਖੋ, ਜਿਹੜੀ ਵਪਾਰੀਆਂ ਦੀ ਮੰਗ ਹੈ ਪਿਛਲੇ ਤੀਹ ਸਾਲ ਤੋਂ, ਹੁਣ ਤੀਹ ਤੀਹ ਸਾਲ ਪਹਿਲਾਂ ਸ਼ੋਰੂਮ ਲਏ ਆ ਜਾਂ ਦੁਕਾਨਾਂ ਲਈਆਂ, ਅੱਜ ਨੋਟਿਸ ਆ ਰਹੇ ਆ।
ਜੀ,
ਇਹਨਾਂ ਦਾ ਆਪਣਾ ਭਵਿੱਖ ਲੱਗ ਰਿਹਾ ਕਿ ਆਪਣੇ ਬੱਚਿਆਂ ਨੂੰ ਕਿਰਾਏ ਦਾ ਸਮਾਨ ਦੇ ਕੇ ਜਾ ਰਹੇ ਆ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਇਹ ਇਹ ਆਪਣੇ ਬੱਚਿਆਂ ਨੂੰ ਸਿਕਿਉਰ ਕਰਕੇ ਜਾਣ ਕਿ ਇਹ ਦੁਕਾਨ ਤੁਹਾਡੀ ਹੈ ਜਾਂ ਸ਼ੋਰੂਮ ਤੁਹਾਡਾ।
ਜੀ।
ਕਿਉਂ ਅੱਜ ਇਹ ਹਾਲ ਲੱਗ ਰਿਹਾ ਕਿ ਸਰਕਾਰ ਨੇ ਸ਼ਾਇਦ ਇਹਨੂੰ ਦੁਬਾਰਾ ਕਬਜ਼ੇ ਕਰਕੇ ਫਿਰ ਦੁਬਾਰਾ ਰੀਸੇਲ ਕਰਿਆ ਕਰਨੀ।
ਅੱਛਾ
ਅਸੀਂ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਇੱਕ ਪਾਲਿਸੀ ਬਣਾਈ ਜਾਵੇ ਰੈਜ਼ੀਡੈਂਸ ਵੀ, ਇੰਡਸਟਰੀਅਲ ਦੇ ਵਿੱਚ, ਸ਼ੋਰੂਮਾਂ 'ਚ ਇੱਕ ਤੁਸੀਂ ਪਾਲਿਸੀ ਫਰੇਮ ਕਰੋ।
ਜੀ, ਜੀ।
ਉਹਦੇ ਵਿੱਚ ਇਹ ਨਹੀਂ ਹੈ ਕਿ ਨਵਾਂ ਐਡਵਾਈਜ਼ਰ ਆਇਆ, ਨਵਾਂ ਚੇਅਰਮੈਨ ਆਇਆ, ਹਰ ਵਾਰੀ ਆਪਾਂ ਨਵੀਂ ਪਾਲਿਸੀ ਬਣਾ ਲਈਏ। ਅਸੀਂ ਇੱਕ ਪਾਲਿਸੀ ਫਰੇਮ ਕਰ ਲਿੱਤੀ ਜਾਵੇ। ਇਹ ਨਾ ਕਿਹਾ ਜਾਵੇ ਕਿ ਉੱਥੋਂ ਸਾਡਾ ਐਮਓਐਚ ਤੋਂ ਹੋ ਕੇ ਆਏਗਾ। ਅਸੀਂ ਚਾਹਾਂਗੇ ਸਾਰੀਆਂ ਪਾਵਰਾਂ ਗਵਰਨਰ ਤੇ ਐਡਵਾਈਜ਼ਰ ਕੋਲ ਹੋਣੀਆਂ ਚਾਹੀਦੀਆਂ ਔਰ ਚੰਡੀਗੜ੍ਹ ਲੈਵਲ ਦੇ ਉੱਪਰ ਹੀ ਹੋਣੀਆਂ ਚਾਹੀਦੀਆਂ, ਔਰ ਚੰਡੀਗੜ੍ਹ ਦੇ ਨੁਮਾਇੰਦਿਆਂ ਨੂੰ, ਇੰਡਸਟਰੀ ਨੂੰ, ਰੈਜ਼ੀਡੈਂਸ਼ੀਅਲ ਨੂੰ, ਹਾਊਸਿੰਗ ਬੋਰਡ ਨੂੰ, ਸਾਰਿਆਂ ਦੇ ਦੋ ਦੋ ਮੈਂਬਰ ਲੈ ਕੇ ਸਾਰੀਆਂ ਐਡਵਾਈਜ਼ਰੀ ਕਮੇਟੀਆਂ ਦੇ ਵਿੱਚ ਪਾਉਣੇ ਚਾਹੀਦੇ ਆ ਤੇ ਤਾਂ ਫੈਸਲੇ ਲੈਣੇ ਚਾਹੀਦੇ ਆ। ਇਹ ਨਹੀਂ ਕਿ ਕੋਈ ਆਊਟਸਾਈਡਰ ਬੰਦਾ ਵਿੱਚ ਲੈ ਕੇ ਕੰਮ ਕਰ ਰਿਹਾ, ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ। ਜਿਹੜੇ ਲੋਕਾਂ ਦੀਆਂ ਪ੍ਰੋਬਲਮ ਉਹਨਾਂ ਨੂੰ ਵਿੱਚ ਇਨਵੋਲਵ ਕਰਕੇ ਕੰਮ ਕੀਤਾ ਜਾਵੇ। ਤੇ ਮੈਂ ਵਪਾਰੀ ਭਰਾਵਾਂ ਦਾ, ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਦਾ, ਸ਼ੋਰੂਮ ਜਿਹੜੇ ਹੈਗੇ ਆਏ ਆ, ਕਨਵਰਸ਼ਨ ਪਾਲਿਸੀ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਧਰਨਾ ਆਇਆ, ਮੈਂ ਉਮੀਦ ਕਰਨਾ ਕਿ ਸਰਕਾਰ ਇਹ ਸਾਰੇ ਲੋਕਾਂ ਦਾ ਕੰਮ ਕਰਨਗੀ ਤੇ ਆਪਣਾ ਬਹੁਤ ਵਧੀਆ ਲੋਕ ਆਪਣੀ ਜ਼ਿੰਦਗੀ ਬਿਤਾਉਣਗੇ, ਕਿਉਂ ਅੱਜ ਕੱਲ੍ਹ ਤਾਂ ਇਹ ਹਾਲ ਹੈ ਕਿ ਇਹਨਾਂ ਨੂੰ ਸਵੇਰ ਦਾ ਇਹ ਵੀ ਨਹੀਂ ਪਤਾ ਕਿ ਸਾਡੀ ਸਵੇਰੇ ਦੁਕਾਨ ਸੀਲ ਹੋ ਜਾਣੀ ਹੈ। Thank you.
ਕੀ ਲੱਗਦਾ ਕਿ ਇਹ ਐਸਡੀਐਮ ਸਾਹਿਬ ਨੂੰ ਜਿੱਦਾਂ ਮੈਮੋਰੈਂਡਮ ਦਿੱਤਾ, ਕੀ ਲੱਗਦਾ ਕੁਝ ਹੋਣ ਦੇ ਉਮੀਦ ਹੈਗੀ ਹੈ?
ਅੱਜ ਅਸੀਂ ਐਸਡੀਐਮ ਸਾਹਿਬ ਨੂੰ ਬਹੁਤ ਸ਼ਾਂਤਮਈ ਤਰੀਕੇ ਨਾਲ ਇੱਕ ਮੈਮੋਰੰਡਮ ਦਿੱਤਾ। ਜੇ ਐਸਡੀਐਮ ਸਾਹਿਬ ਨੂੰ ਇਹ ਵੀ ਅਲਟੀਮੇਟਮ ਦਿੱਤਾ ਕਿ ਦਸ ਦਿਨ ਕੇ ਅੰਦਰ ਤੁਸੀਂ ਇਹਦੇ ਉੱਪਰ ਫੈਸਲਾ ਲਓ। ਅਗਰ ਦਸ ਦਿਨ ਕੇ ਅੰਦਰ ਇਹ ਫੈਸਲਾ ਨਹੀਂ ਲੈਣਗੇ, ਉਹਦੇ ਬਾਅਦ ਅਸੀਂ ਗਵਰਨਰ ਹਾਊਸ ਨੂੰ ਘੇਰਾਂਗੇ। ਨਾਲ ਹੀ ਅਸੀਂ ਇਹ ਵੀ ਐਲਾਨ ਕੀਤਾ ਕਿ ਕੋਈ ਵੀ ਕੇਂਦਰੀ ਮੰਤਰੀ ਅਗਰ ਏਅਰਪੋਰਟ ਤੇ ਆਂਦਾ ਹੈ, ਚੰਡੀਗੜ੍ਹ ਜਾਂ ਪੰਚਕੂਲਾ ਹਰਿਆਣਾ ਇਲੈਕਸ਼ਨ ਦੇ ਵਿੱਚ ਏਅਰਪੋਰਟ ਤੇ ਉਤਰਤਾ ਹੈ, ਇਹ ਵਪਾਰੀ ਸਾਰੇ ਜੁਆਇੰਟ ਐਕਸ਼ਨ ਕਮੇਟੀ ਉਹਨਾਂ ਦਾ ਵੀ ਘਿਰਾਓ ਕਰੇਗੀ, ਕਿਉਂਕਿ ਇਹ ਚੰਡੀਗੜ੍ਹ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਕੇ ਅੰਦਰ ਆਂਦਾ ਹੈ। ਬਾਰ-ਬਾਰ ਸਾਨੂੰ ਲੱਡੂ ਖਿਲਾ ਕੇ, ਆਸ਼ਵਾਸਨ ਦੇ ਕੇ, ਲਾਰੇ ਲੱਪੇ ਲਾ ਕੇ ਪ੍ਰਤਾੜਿਤ ਕੀਤਾ ਜਾਂਦਾ। ਜਿਸ ਤਰ੍ਹਾਂ ਦੇ ਰਜਿਸਟਰੀਆਂ ਹੁੰਦੀ ਸੀ ਫਲੋਰ ਬਾਈ, ਉਹਨਾਂ ਨੂੰ ਤੰਗ ਕੀਤਾ ਹੋਇਆ, ਸਾਰੇ ਵਪਾਰੀਆਂ ਨੂੰ ਲਗਾਤਾਰ ਤੰਗ ਕਰ ਦਿੱਤਾ ਗਿਆ। ਮੈਨੂੰ ਲੱਗਦਾ ਕਿ ਵਪਾਰੀ ਹੁਣ ਚੰਡੀਗੜ੍ਹ ਤੋਂ ਪਲਾਇਨ ਕਰਨ ਲਈ ਮਜਬੂਰ ਹੋ ਜਾਏਗਾ। ਔਰ ਜਿਸ ਤਰ੍ਹਾਂ ਸੇ ਸਾਡੇ ਕੋਲ ਜਿਹੜੇ ਹੈ ਪੰਦਰਾਂ ਸੇ ਵੀਹ ਹਜ਼ਾਰ ਲੇਬਰ ਜਿਹੜੀ ਉਹ ਕੰਮ ਕਰ ਰਹੀ ਹੈ, ਰੋਜ਼ਗਾਰ ਦੇ ਰਹੇ, ਕੇਂਦਰ ਸਰਕਾਰ ਤੋਂ ਰੋਜ਼ਗਾਰ ਦੇ ਨਹੀਂ ਪਾਈ, ਲੋਕ ਲੁਭਾਵਣੇ ਵਾਅਦੇ ਕਰਤੀ ਰਹੀ, ਲੇਕਿਨ ਇਨ ਵਪਾਰੀਆਂ ਨੇ ਵੀਹ ਹਜ਼ਾਰ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ। ਵੀਹ ਹਜ਼ਾਰ ਦੇ ਪਿੱਛੇ ਚਾਰ ਬੰਦਾ ਜਿਹੜਾ ਹੈ, ਅੱਸੀ ਹਜ਼ਾਰ, ਇੱਕ ਲੱਖ ਬੰਦਿਆਂ ਨੂੰ ਰੋਜ਼ਗਾਰ ਜਿਹੜਾ ਰੋਟੀ ਦੇ ਰਿਹਾ। ਤੇ ਜੇ ਪ੍ਰਸ਼ਾਸਨ ਇਸ ਤੇ ਧੱਕੇਸ਼ਾਹੀ ਕਰੇਗਾ ਤਾਂ ਅਸੀਂ ਸਾਡਾ ਇਹ ਟ੍ਰੇਲਰ ਦਿਖਾਇਆ ਸੀ ਵਪਾਰੀਆਂ ਨੇ, ਜੁਆਇੰਟ ਐਕਸ਼ਨ ਕਮੇਟੀ ਨੇ, ਔਰ ਸਾਡੇ ਨਾਲ ਸਾਰੇ ਸੰਗਠਨ ਆਏ ਹੈ, ਰਾਮ ਦਰਬਾਰ ਸੇਵਾ ਸਮਿਤੀ, ਯੁਵਾ ਸੰਗਠਨ, ਹਿੰਦੂ ਤਖਤ ਕੇ ਸਾਰੇ ਸੰਗਠਨ ਆਏ ਅੱਜ। ਔਰ ਅਗਲੀ ਵਾਰੀ ਅਸੀਂ ਚੰਡੀਗੜ੍ਹ ਦਾ ਹਰ ਚੌਕ ਜੋ ਘੇਰਾਂਗੇ, ਉਹਦੇ ਵਿੱਚ ਪ੍ਰਸ਼ਾਸਨ ਨੂੰ ਜਵਾਬਦੇਹੀ ਦੇਣੀ ਪੜੇਗੀ। ਔਰ ਇਹ ਕਹਿੰਦੇ ਕਿ ਤੁਸੀਂ ਹੱਲ ਕਰੋ, ਤੁਸੀਂ ਆਪਣੇ ਦਫ਼ਤਰਾਂ ਦੇ ਵਿੱਚ ਚਾਰ ਚਾਰ ਆਫਿਸ ਬਣਾ ਲਏ, ਦਸ ਦਸ ਮੰਜ਼ਿਲ ਬਿਲਡਿੰਗ ਬਣਾ ਲਈ, ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਵਪਾਰੀਆਂ ਨੂੰ ਵੀ ਦਿਓ? ਸਾਡੇ ਪੈਸੇ ਨਾਲ ਤੁਸੀਂ ਜਿਹੜਾ ਆਨੰਦ ਲੈ ਰਹੇ ਹੋ, ਰੈਸਟ ਕਰ ਰਹੇ ਹੋ, ਆਰਾਮ ਨਾਲ ਗੱਡੀਆਂ ਤੇ ਆਤੇ ਹੋ। ਵਪਾਰੀ ਸਵੇਰ ਦਾ ਧਰਨਾ 'ਚ ਬੈਠਾ। ਸਾਡੇ ਨਾਲ ਪਹਿਲੇ ਚੀਟਿੰਗ ਹੋਈ, ਕਿਸੇ ਅਫਸਰ ਨੂੰ ਭੇਜ ਦਿੱਤਾ ਗਿਆ ਕਿ ਮੈਮੋਰੰਡਮ ਲੋਗ ਐਸਡੀਐਮ ਸਾਹਿਬ ਹੈ, ਲੇਕਿਨ ਅਸੀਂ ਪਹਿਚਾਨਤੇ ਹਾਂ ਅਫਸਰਾਂ ਨੂੰ ਕਿ ਕਿਹੜੇ ਅਫਸਰ ਹੈ। ਅਸੀਂ ਦੁਬਾਰਾ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਔਰ ਕੇਂਦਰ ਸਰਕਾਰ ਨੂੰ ਕਿ ਜਾਗ ਜਾਓ, ਹੁਣ ਉਹ ਵਪਾਰੀ ਨਹੀਂ ਰਿਹਾ। ਅਗਰ ਅਸੀਂ ਸਰਕਾਰ ਬਣਾना जानते हैं तो सरकार गिराना भी जानते हैं, अपना हक लेना भी जानते हैं और अपना ਹੱਕ ਬਿਲਕੁਲ ਇੱਥੇ ਰੱਖ ਕੇ ਰੱਖਾਂਗੇ ਔਰ ਕਿਸੇ ਤਰ੍ਹਾਂ ਦੇ ਅਸੀਂ ਸਮਝੌਤਾ ਨਹੀਂ ਕਰਾਂਗੇ। ਜੇ ਪ੍ਰਸ਼ਾਸਨ ਧੱਕੇਸ਼ਾਹੀ ਕਰੇਗਾ, ਜੁਆਇੰਟ ਐਕਸ਼ਨ ਕਮੇਟੀ ਦੁਬਾਰਾ ਜੋ ਹੈ ਇਹਨਾਂ ਦਾ ਗਵਰਨਰ ਹਾਊਸ ਦਾ ਘਿਰਾਓ ਕਰੇਗੀ।
ਚਲੋ, thank. ਮਤਲਬ ਕਿ ਦਸ ਦਿਨ ਦਾ ਜਿਹੜਾ ਅਲਟੀਮੇਟਮ ਦਿੱਤਾ ਗਿਆ ਵਪਾਰੀ ਵਰਗ ਵੱਲੋਂ, ਜਦ ਉਹਨਾਂ ਦੀ ਮੰਗਾਂ ਤੇ ਡਿਸੀਜਨ ਨਹੀਂ ਹੁੰਦਾ ਤਾਂ ਦਸ ਦਿਨਾਂ ਬਾਅਦ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਪੰਜਾਬ ਦੇ ਰਾਜਪਾਲ ਦੇ ਘਰ ਦਾ ਜਿਹੜਾ ਸਰਕਾਰੀ ਨਿਵਾਸ ਹੈ ਜਾਂ ਜਿਹਨੂੰ ਗਵਰਨਰ ਹਾਊਸ ਕਹਿੰਦੇ ਆ, ਉਸ ਦਾ ਘਿਰਾਓ ਕੀਤਾ ਜਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।